ਕੀ ਕਹਿਣਾ ਚਾਹੋਗੇ?
ਸਾਡੀ ਸਿਹਤ ਵਿਭਾਗ ਵੱਲੋਂ ਜਨਵਰੀ ਤੋਂ ਹੀ ਅਸੀਂ ਐਫਰਟਸ ਕਰ ਰਹੇ ਹਾਂ ਕਿ ਜੇ ਸਾਨੂੰ ਮਿਲਦਾ ਕਿਤੇ ਲਾਰਵਾ, ਅਸੀਂ ਚੈਕਿੰਗ ਸਾਡੇ ਵੱਲੋਂ ਜਾਰੀ ਹੈ। ਘਰ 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 ਜਾ ਕੇ ਸਾਡੀ ਟੀਮਾਂ ਚੈਕਿੰਗ ਕਰਦੀਆਂ ਨੇ। ਪੰਦਰਾਂ ਟੀਮਾਂ ਦੇ ਵਿੱਚ ਸਾਡੇ ਮਲਟੀਪਰਪਜ਼ ਹੈਲਥ ਵਰਕਰਸ ਹੁੰਦੇ ਆ ਤੇ ਬਾਕੀ ਹੁਣ ਬਰੀਡਿੰਗ ਚੈੱਕਰ ਵੀ ਸਾਨੂੰ ਅਲਾਟ ਹੋ ਗਿਆ ਸਟੇਟ ਵੱਲੋਂ। ਅਠਾਰਾਂ ਪਿਛਲੇ ਮਹੀਨੇ ਹੋਏ ਸੀ ਤੇ ਹੁਣ ਸਾਨੂੰ ਇੱਕ ਸੌ ਵੀਹ ਬਰੀਡਿੰਗ ਚੈੱਕਰਸ ਮਿਲ ਚੁੱਕੇ ਨੇ। ਤੇ ਉਹਨਾਂ ਦਾ ਉਹਨਾਂ ਦੀ ਹੈਲਪ ਦੇ ਨਾਲ ਅਸੀਂ ਕੀ ਕਰਦੇ ਹਾਂ, ਅਸੀਂ ਜਗ੍ਹਾ ਜਗ੍ਹਾ ਜਾ ਕੇ ਬਰੀਡਿੰਗ ਚੈਕਿੰਗ ਕਰਦੇ ਹਾਂ। ਬਰੀਡਿੰਗ ਚੈਕਿੰਗ ਮੀਨਸ ਕਿ ਦੇਖਦੇ ਹਾਂ ਕਿ ਕਿਤੇ ਪਾਣੀ ਜਿੱਥੇ ਖੜਾ ਆ, ਹੁਣ ਬਾਰਿਸ਼ਾਂ ਦੇ ਮੌਸਮ ਤੋਂ ਬਾਅਦ ਪਾਣੀ ਖੜਾ ਹੋਣਾ ਸ਼ੁਰੂ ਹੋ ਜਾਂਦਾ। ਅਸੀਂ ਦੇਖਦੇ ਹਾਂ ਕਿ ਉੱਥੇ ਕਿਤੇ ਲਾਰਵਾ ਤਾਂ ਨਹੀਂ ਮਿਲ ਰਿਹਾ ਹੈਗਾ। ਜੇ ਲਾਰਵਾ ਮਿਲ ਰਿਹਾ ਤਾਂ ਅਸੀਂ ਉੱਥੇ ਸਪਰੇਅ ਕਰਦੇ ਹਾਂ ਜਾਂ ਕੋਈ ਹੋਰ ਤਰੀਕਾ ਵਰਤਦੇ ਹਾਂ ਕਿ ਉਹ ਡਰਾਈ ਹੋ ਜਾਵੇ, ਹੈ ਨਾ, ਉਹਨੂੰ ਥੋੜ੍ਹਾ ਪਾਣੀ ਤਾਂ ਡਿਸਕਾਰਡ ਕਰਕੇ ਡਰਾਈ ਹੋ ਜਾਵੇ, ਨਹੀਂ ਤਾਂ ਸਾਡਾ ਸਪਰੇਅ ਕਰ ਦਿੰਦੇ ਹਾਂ। ਤੇ ਸਾਡੇ ਵੱਲੋਂ ਹੁਣ ਤੱਕ ਪੰਦਰਾਂ ਟੀਮਾਂ ਗਠਿਤ ਕੀਤੀਆਂ ਗਈਆਂ, ਜਿਹ 'ਚ ਐਮ ਪੀ ਐਚ ਡਬਲਿਊ ਨੇ ਤੇ ਪਲੱਸ ਇਨਸੈਕਟ ਕਲੈਕਟਰ ਵੀ ਨੇ ਦੋ।
ਮੈਮ, ਜੇ ਟੋਟਲ ਗੱਲ ਕਰੀਏ, ਕਿੰਨੇ ਘਰਾਂ ਦੇ ਵਿੱਚ ਮੈਮ ਜਿਹੜੀ ਸਿਹਤ ਪ੍ਰਸ਼ਾਸਨ ਟੀਮ ਜਿਹੜੀ ਪਹੁੰਚ ਕਰ ਚੁੱਕੀ ਹੈ ਤੇ ਕਿਸ ਕਿੰਨੇ ਲਾਰਵਾ ਮਿਲੇ ਆ, ਕੀ ਘਰੋਂ ਜੁਰਮਾਨਾ, ਫਾਈਨ ਕੁਝ ਪਾਏ ਗਏ ਨੇ?
ਹਾਂਜੀ ਹਾਂਜੀ ਸਾਡੇ ਕੋਲ ਹੁਣ ਤੱਕ ਤਿੰਨ ਲੱਖ ਤੀਹ ਹਜ਼ਾਰ ਘਰਾਂ ਦਾ ਸਾਡਾ ਸਰਵੇ ਟੀਮ ਕਰ ਚੁੱਕੀ ਹੈ, ਜਿਹਦੇ ਵਿੱਚੋਂ ਸਾਨੂੰ ਇੱਕ ਸੌ ਗਿਆਰਾਂ ਘਰਾਂ ਦੇ ਵਿੱਚ ਲਾਰਵਾ ਮਿਲ ਚੁੱਕਿਆ ਹੁਣ ਤੱਕ। ਉਹਦੇ ਵਿੱਚੋਂ ਅਸੀਂ ਤਰੇਹਠ ਲੋਕਾਂ ਨੂੰ ਤਾਂ ਵਾਰਨਿੰਗਸ ਦਿੱਤੀ ਹੈ ਤੇ ਅਠਤਾਲੀ ਅਸੀਂ ਚਲਾਨਸ ਇਸ਼ੂ ਕਰ ਚੁੱਕੇ ਹਾਂ।
ਤੇ ਮੈਮ, ਗੱਲ ਕਰੀਏ ਕਿੰਨੇ ਐਕਟਿਵ ਕੇਸ ਕਿੰਨੇ ਨੇ ਸਰ ਡੇਂਗੂ ਦੇ ਤੇ ਜਾਂ ਚਿਕਨਗੁਨੀਆ ਦੇ?
ਐਕਟਿਵ ਕੇਸਿਸ ਹੁਣ ਕੋਈ ਵੀ ਨਹੀਂ ਹੈ, ਬਟ ਜੇ ਟੋਟਲ ਕੇਸਿਸ ਆਪਾਂ ਹੁਣ ਤੱਕ ਦੀ ਗੱਲ ਕਰੀਏ ਤਾਂ ਤਿੰਨ ਡੇਂਗੂ ਦੇ ਤੇ ਚਾਰ ਚਿਕਨਗੁਨੀਆ ਦੇ ਕੇਸ ਹੁਣ ਤੱਕ ਆਏ ਨੇ ਟੋਟਲ।
ਮੈਮ, ਸਿੰਪਟਮਸ ਕੀ ਹੈ ਮੈਮ ਇਹਨਾਂ ਦੋਵਾਂ ਬਿਮਾਰੀਆਂ ਦੇ? ਅਲੱਗ ਵੱਖ ਵੱਖ ਹੈਗੀ ਚਿਕਨਗੁਨੀਆ, ਡੇਂਗੂ?
ਹਾਂਜੀ, ਦੇਖੋ, ਕੁਝ ਸਿੰਪਟਮਸ ਤਾਂ ਇਹਨਾਂ ਦੇ ਕਾਮਨ ਹੁੰਦੇ ਆ, ਜਿਵੇਂ ਫੀਵਰ ਹੋ ਗਿਆ, ਬਾਡੀ ਏਕ ਹੋ ਗਿਆ, ਜੋੜਾਂ ਦੇ ਵਿੱਚ ਦਰਦ ਹੋ ਗਿਆ, ਬਟ ਜ਼ਿਆਦਾਤਰ ਚਿਕਨਗੁਨੀਆ ਦੇ ਵਿੱਚ ਜੋੜਾਂ ਦਾ ਦਰਦ ਪ੍ਰੋਮੀਨੈਂਟ ਹੁੰਦਾ। ਮੀਨਸ ਕਿ ਇੰਨਾ ਜ਼ਿਆਦਾ ਜੋੜਾਂ ਦਾ ਦਰਦ ਹੋਏਗਾ ਕਿ ਬੰਦੇ ਤੋਂ ਉੱਠਣਾ, ਤੁਰਨਾ ਫਿਰਨਾ, ਕੰਮ ਕਰਨਾ ਮੁਸ਼ਕਿਲ ਹੋ ਜਾਂਦਾ। ਬਟ ਡੇਂਗੂ ਦੇ ਵਿੱਚ ਜੇ ਦੇਖੀਏ ਤਾਂ ਡੇਂਗੂ ਦੇ ਵਿੱਚ ਅੱਖਾਂ ਦੇ ਪਿਛਲੇ ਪਾਸੇ ਦੇ ਵਿੱਚ ਪੇਨ, ਹੈਡੇਕ, ਇਹ ਚੀਜ਼ਾਂ ਜ਼ਿਆਦਾ ਪ੍ਰੋਮੀਨੈਂਟ ਹੁੰਦੀਆਂ।
ਮੈਮ, ਲੋਕ ਕਿਸ ਤਰ੍ਹਾਂ ਬਚ ਸਕਦੇ ਹਨ ਡੇਂਗੂ ਤੋਂ?
ਲੋਕਾਂ ਤੋਂ ਇਹੀ ਬਚਾਅ ਕਰ ਸਕਦੇ ਕਿ ਦੇਖੋ, ਬਿਮਾਰੀ ਇਹ ਸ਼ੁਰੂ ਲੋਕਾਂ ਦੇ ਘਰਾਂ ਤੋਂ ਹੁੰਦੀ ਹੈ, ਕਿਉਂਕਿ ਇਹ ਮੱਛਰ ਦੇ ਕੱਟਣ ਨਾਲ ਬਿਮਾਰੀ ਹੁੰਦੀ ਹੈ ਐਂਡ ਮੱਛਰ ਆਪਣੇ ਆਂਡੇ ਜਿਹੜੇ ਦਿੰਦਾ ਉਹ ਪਾਣੀ ਦੇ ਵਿੱਚ ਦਿੰਦਾ। ਡੇਂਗੂ ਚਿਕਨਗੁਨੀਆ ਦਾ ਕਾਮਨ ਮੱਛਰ ਹੈ ਏਡੀਜ਼ ਮੱਛਰ ਉਹਨੂੰ ਆਪਾਂ ਕਹਿੰਦੇ ਆ। ਉਹਦੀ ਕੀ ਹੈਗੀ ਹੈ ਐਬਿਲਿਟੀ, ਉਹ ਖੜੇ ਪਾਣੀ ਦੇ ਵਿੱਚ ਆਂਡੇ ਦਿੰਦਾ। ਖੜਾ ਪਾਣੀ ਜਿਹੜਾ ਥੋੜ੍ਹਾ ਥੋੜ੍ਹਾ ਸ਼ੈਲੋ ਕਲੈਕਸ਼ਨਸ ਆਫ ਵਾਟਰ ਆਪਾਂ ਕਹਿ ਦਿੰਦੇ ਹਾਂ, ਘਰਾਂ ਦੇ ਵਿੱਚ ਜਿਵੇਂ ਬਾਲਟੀ ਦੇ ਵਿੱਚ ਜਾਂ ਫਿਰ ਫਰਿੱਜ ਦੇ ਪਿਛਲੇ ਪਾਸੇ ਟਰੇ ਹੁੰਦੀ ਹੈ, ਕੂਲਰ ਦੇ ਵਿੱਚ, ਹੈ ਨਾ, ਗਮਲਿਆਂ ਦੇ ਥੱਲੇ ਜਿਹੜੀ ਟਰੇ ਹੁੰਦੀ ਆ ਉੱਥੇ, ਸਾਡੀਆਂ ਛੱਤਾਂ ਦੇ ਉੱਪਰ ਜਿਹੜਾ ਡਿਸਕਾਰਡਡ ਮਟੀਰੀਅਲ ਹੈ, ਟਾਇਰ ਪਏ ਹੋਏ ਆ, ਕੋਈ ਹੋਰ ਕਬਾੜ ਦਾ ਸਮਾਨ ਪਿਆ, ਉਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਖੜਾ ਹੋ ਜਾਂਦਾ। ਉੱਥੇ ਮੱਛਰ ਆਂਡੇ ਦੇਗਾ, ਹਫਤੇ ਦੇ ਵਿੱਚ ਆਂਡੇ ਤੋਂ ਨਵਾਂ ਮੱਛਰ ਤਿਆਰ ਹੋ ਜਾਏਗਾ। ਇੱਦਾਂ ਬਿਮਾਰੀ ਘਰ ਘਰ ਸਪਰੈਡ ਹੁੰਦੀ ਆ। ਮੱਛਰ ਇੱਕ ਘਰ ਨਹੀਂ, ਦੂਸਰੇ ਘਰ ਵੀ ਜਾ ਕੇ ਬਾਈਟ ਕਰ ਸਕਦਾ, ਹੋਰ ਮੁਹੱਲੇ ਨੂੰ ਪੂਰੇ ਨੂੰ ਬਿਮਾਰ ਕਰ ਸਕਦਾ। ਤਾਂ ਧਿਆਨ ਰੱਖਣ ਯੋਗ ਇਹੀ ਗੱਲ ਹੈ ਕਿ ਆਪਣੇ ਘਰਾਂ ਦੇ ਵਿੱਚ ਪਾਣੀ ਨਾ ਖੜਾ ਹੋਣ ਦਿਓ, ਪੂਰੀਆਂ ਬਾਹਾਂ ਵਾਲੇ ਕੱਪੜੇ ਪਾ ਕੇ ਰੱਖੋ, ਆਪਣੇ ਦਰਵਾਜ਼ਿਆਂ 'ਤੇ ਸ਼ੀਲਡ ਲਗਾਓ, ਜਾਲੀ ਵਾਲੇ ਦਰਵਾਜ਼ੇ ਲਗਾਓ ਤਾਂ ਕਿ ਮੱਛਰ ਅੰਦਰ ਨਾ ਆਵੇ। ਗੁੱਡ ਨਾਈਟ ਕੋਇਲਸ, ਓਡੋਮੋਸ, ਇਹਨਾਂ ਚੀਜ਼ਾਂ ਦੀ ਵਰਤੋਂ ਕਰ ਸਕਦੇ ਹੋ।
ਮੈਮ, ਜਦ ਕਿਸੇ ਨੂੰ ਡੇਂਗੂ ਹੋ ਜਾਂਦਾ, ਕੋਈ ਲੱਛਣ ਪਾਏ ਜਾਂਦੇ, ਉਸ ਤੋਂ ਬਾਅਦ ਮੈਮ ਅ, ਜਿਹੜਾ ਮਰੀਜ਼ ਆ ਉਹ ਕਦ ਡਾਕਟਰ ਤੱਕ ਅਪਰੋਚ ਕਰੇ?
ਹਾਂਜੀ, ਬਿਲਕੁਲ। ਦੇਖੋ, ਪੈਨਿਕ ਕਰਨ ਦੀ ਲੋੜ ਨਹੀਂ ਹੁੰਦੀ ਕਿ ਡੇਂਗੂ ਹੋ ਗਿਆ, ਚਿਕਨਗੁਨੀਆ ਹੋ ਗਿਆ। ਪਹਿਲਾਂ ਤਾਂ ਆਪਣਾ ਟੈਸਟ ਕਰਵਾਓ, ਟੈਸਟ ਕਰਾ ਕੇ ਪਤਾ ਲੱਗੇਗਾ। ਬਿਨਾਂ ਟੈਸਟ ਤੋਂ ਸਾਨੂੰ ਇਹ ਕਨਫਰਮ ਨਹੀਂ ਹੁੰਦਾ ਕਿ ਡੇਂਗੂ ਹੀ ਹੈ ਜਾਂ ਚਿਕਨਗੁਨੀਆ ਹੀ ਹੈ। ਟੈਸਟਿੰਗ ਤੋਂ ਬਾਅਦ ਕਨਫਰਮ ਹੋਏਗਾ। ਉਸ ਤੋਂ ਬਾਅਦ ਵੀ ਘਰ ਹੀ ਇਲਾਜ ਹੋ ਸਕਦਾ ਹੈ। ਘਰ ਇਲਾਜ ਕਿਵੇਂ ਹੋ ਸਕਦਾ ਹੈ? ਲਿਕੁਇਡ ਇਨਟੇਕ ਜ਼ਿਆਦਾ ਕਰੋ, ਫਲਾਂ ਦਾ ਸੇਵਨ ਕਰੋ, ਮਲਟੀਵਿਟਾਮਿਨ ਲੈ ਸਕਦੇ ਹੋ ਤੁਸੀਂ, ਤਾਕਤ ਵਾਲੀਆਂ ਚੀਜ਼ਾਂ ਲੈ ਸਕਦੇ ਹੋ ਨਾ। ਬਟ ਜਦੋਂ ਤੱਕ ਪਲੇਟਲੈਟ ਕਾਊਂਟ ਵੀਹ ਹਜ਼ਾਰ ਤੋਂ ਥੱਲੇ ਨਹੀਂ ਫਾਲ ਕਰ ਜਾਂਦਾ, ਦੂਜੀ ਚੀਜ਼ ਹੈ ਕਿ ਬਲੀਡਿੰਗ ਟੈਂਡੈਂਸੀ ਨਹੀਂ ਆ ਜਾਂਦੀ, ਜਿਵੇਂ ਖੂਨ ਕਈ ਵਾਰੀ ਆ ਜਾਂਦਾ ਮਸੂੜਿਆਂ ਦੇ ਵਿੱਚੋਂ, ਕੰਨਾਂ ਜਾਂ ਨੱਕ ਦੇ ਵਿੱਚੋਂ, ਉਨੀ ਦੇਰ ਤੱਕ ਸਾਨੂੰ ਘਬਰਾਉਣ ਦੀ ਲੋੜ ਨਹੀਂ ਹੁੰਦੀ, ਐਡਮਿਟ ਹੋਣ ਦੀ ਲੋੜ ਨਹੀਂ ਹੁੰਦੀ, ਘਰ ਹੀ ਇਲਾਜ ਪੋਸੀਬਲ ਹੈ।
ਮਤਲਬ ਸਰਕਾਰੀ ਹਸਪਤਾਲ ਵਿੱਚ ਪੂਰੇ ਬੰਦੋਬਸਤ ਕੀਤੇ ਗਏ ਨੇ, ਵਾਰਡ ਬਣਾਏ ਗਏ ਨੇ ਕਰੋਨਾ ਦਾ, ਡੇਂਗੂ ਦੇ?
ਹਾਂਜੀ, ਸਰਕਾਰੀ ਹਸਪਤਾਲ ਦੇ ਵਿੱਚ ਵੀ ਤੇ ਬਾਕੀ ਸਾਰੇ ਹਸਪੀਟਲਸ ਦੇ ਵਿੱਚ ਹੀ, ਸਾਰੇ ਸਰਕਾਰੀ ਅਦਾਰਿਆਂ ਦੇ ਵਿੱਚ ਇਹ ਪ੍ਰਬੰਧ ਕੀਤੇ ਗਏ ਹੈ ਕਿ ਡੇਂਗੂ ਦੇ ਵਾਰਡ ਬਣਾਏ ਗਏ ਹੈ। ਜੇ ਸਾਨੂੰ ਸ਼ੱਕੀ ਮਰੀਜ਼ ਲੱਗਦਾ ਹੈ ਕਿ ਹਾਂ, ਬੁਖਾਰ, ਜੋੜਾਂ ਦਾ ਦਰਦ ਹੈ, ਸਿਰ 'ਚ ਦਰਦ ਹੈ, ਅੱਖਾਂ ਦੇ ਪਿਛਲੇ ਪਾਸੇ ਦਰਦ ਹੈ, ਤਾਂ ਉਹਨੂੰ ਅਸੀਂ ਜੇ ਐਡਮਿਟ ਕਰਨ ਦੀ ਲੋੜ ਪੈਂਦੀ ਹੈ ਆਫਟਰ ਕਨਫਰਮੇਸ਼ਨ, ਤਾਂ ਅਸੀਂ ਡੇਂਗੂ ਵਾਰਡ ਦੇ ਵਿੱਚ ਹੀ ਐਡਮਿਟ ਕਰਦੇ ਹਾਂ। ਸ਼ੱਕੀ ਮਰੀਜ਼ ਨੂੰ ਵੀ ਅਸੀਂ ਉੱਥੇ ਹੀ ਪਾਉਂਦੇ ਹਾਂ ਜੇ ਐਡਮਿਟ ਕਰਨ ਦੀ ਲੋੜ ਪੈਂਦੀ ਹੈ। ਉੱਥੇ ਕੀ ਹੁੰਦਾ ਕਿ ਵਾਰਡ ਅਲੱਗ ਤੋਂ ਹੁੰਦੇ ਆ ਸਾਡੇ, ਆਈਸੋਲੇਟਡ ਹੁੰਦੇ ਆ, ਪਲੱਸ ਬੈੱਡ ਨੈਟ ਲੱਗੇ ਹੁੰਦੇ ਆ।
Thank you.